ਕਾਬੂ ਨਹੀਂ ਪਾਇਆ ਜਾ ਰਿਹਾ, ਅੱਗ ਹੋ ਗਈ ਜ਼ਿਆਦਾ, ਵਿਆਹ ਖਰਾਬ ਹੋ ਗਿਆ।
ਹਾਂ, ਵੇਖੋ ਪਿੱਛੇ।
ਸੇਕ ਇੰਨਾ ਜ਼ਿਆਦਾ ਕਿ ਅੱਗੇ ਵੀ ਨਹੀਂ ਜਾਇਆ ਜਾ ਰਿਹਾ। ਨੰਦਨ ਪੈਲਸ।
ਪੈ ਗਈ ਅੱਗ ਉਹਨੂੰ, ਉਹ ਪੈ ਗਈ ਉੱਥੇ ਪਰਾਂ, ਹੋ ਗਿਆ ਕਾਲਾ ਕਾਲਾ।
ਇੱਥੇ ਪੈਪ ਵੀ ਬਹੁਤ ਪਏ ਸੀ, ਮਾਲ ਬੜਾ ਸੀ।
ਸਾਰਾ ਦੇਖੋ ਜੀ, ਜਾਮ ਹੋ ਚੁੱਕਿਆ। ਉੱਥੇ ਪਲਾਸਟਿਕ ਦੇ ਪਏ ਪੈਪ, ਜਿਨ੍ਹਾਂ ਨੂੰ ਅੱਗ ਫੜ ਚੁੱਕੀ ਹੈ। ਕਾਬੂ ਨਹੀਂ ਪਾਇਆ ਜਾ ਰਿਹਾ, ਅੱਗ ਹੋ ਗਈ ਜ਼ਿਆਦਾ, ਵਿਆਹ ਖਰਾਬ ਹੋ ਗਿਆ।
ਜਾਮ ਵੇਖ ਪਿੱਛੇ।
ਸੇਕ ਇੰਨਾ ਜ਼ਿਆਦਾ ਕਿ ਅੱਗੇ ਵੀ ਨਹੀਂ ਜਾਇਆ ਜਾ ਰਿਹਾ। ਨੰਦਨ ਪੈਲਸ। ਪੈ ਗਈ ਅੱਗ ਉਹਨੂੰ, ਉਹ ਪੈ ਗਈ ਉੱਥੇ ਪਰਾਂ, ਹੋ ਗਿਆ ਕਾਲਾ ਕਾਲਾ।
ਇੱਥੇ ਪੈਪ ਵੀ ਬਹੁਤ ਪਏ ਸੀ, ਮਾਲ ਬੜਾ ਸੀ।
ਸਾਰਾ ਦੇਖੋ ਜੀ, ਜਾਮ ਹੋ ਚੁੱਕਿਆ। ਉੱਥੇ ਪਲਾਸਟਿਕ ਦੇ ਪਏ ਪੈਪ, ਜਿਨ੍ਹਾਂ ਨੂੰ ਅੱਗ ਫੜ ਚੁੱਕੀ ਹੈ। ਭਾਂਬੜ ਪੈ ਗਏ। ਦੇਖੋ ਜੀ, ਓਏ ਹੋਏ ਹੋਏ।
ਪਟਾਕੇ ਨਹੀਂ ਹੈਗੇ।
ਸਮਾਨ ਨੂੰ ਅੱਗ ਲੱਗ ਚੁੱਕੀ ਹੈ ਪੂਰੀ ਅਭਿਨੰਦਨ ਪੈਲਸ ਦੇ ਨਾਲ। ਇਹ ਅਭਿਨੰਦਨ ਪੈਲਸ ਦੇ ਕੋਲ।
ਪੈਪ ਸਾਰੇ ਸੜ ਗਏ।
ਲਕਸ਼ਮੀ ਕੰਡੇ ਦੇ ਕੋਲ ਅੱਗ ਲੱਗੀ ਗੋਡਾਊਨ 'ਚ। ਦੇਖੋ ਜੀ, ਮੌਕੇ ਤੇ ਵਿਚਾਰਿਆਂ ਦਾ ਵਿਆਹ ਖਰਾਬ ਹੋ ਗਿਆ। ਫਾਇਰ ਬ੍ਰਿਗੇਡ ਦੀਆਂ ਗੱਡੀਆਂ ਆ ਕੇ ਅੱਗ ਤੇ ਕਾਬੂ ਨਹੀਂ ਪਾਇਆ ਜਾ ਰਿਹਾ।
ਪਬਲਿਕ ਪਰੇਸ਼ਾਨ ਹੋ ਰਹੀ ਹੈ। ਆਹ ਮੁੰਡੇ ਵਿਚਾਰੇ ਵਿਆਹ ਤੇ ਆਏ ਸੀ, ਵਿਆਹ ਖਰਾਬ ਹੋ ਗਿਆ ਇਹਨਾਂ ਦਾ। ਇਹ ਅੱਗ ਦੇਖੋ, ਕਿੰਨੀ ਅੱਗ ਲੱਗ ਚੁੱਕੀ ਹੈ।
ਲੱਗਦੀ ਕਿ ਫੈਕਟਰੀ ਹੈਗੀ ਆ, ਉਹਦੇ ਬਾਹਰ ਸਮਾਨ ਪਿਆ ਸੀਗਾ ਕਾਫੀ ਪਲਾਸਟਿਕ, ਜਿਹੜਾ ਪਲਾਸਟਿਕ ਦੇ ਪਾਈਪ ਹੁੰਦੇ ਨੇ ਜਿਹੜੇ ਗੈਸ ਏਜੰਸੀ ਵਾਲਿਆਂ ਦੇ, ਕੰਪਨੀਆਂ ਵਾਲਿਆਂ ਦੇ, ਤਾਂ ਉਹਦੇ 'ਚ ਅਚਾਨਕ ਅੱਗ ਲੱਗੀ ਹੈ। ਬਹੁਤ ਵੱਡਾ ਜਿਹੜਾ ਹੈਗਾ ਨੁਕਸਾਨ ਹੋ ਗਿਆ, ਪਰ ਸ਼ੁਕਰ ਹੈ ਕਿ ਜਿਹੜੇ ਫਾਇਰ ਬ੍ਰਿਗੇਡ ਸਾਡੇ ਨੌਜਵਾਨ ਨੇ, ਉਹਨਾਂ ਨੇ ਸਮੇਂ ਰਹਿੰਦੇ ਕਾਰਵਾਈ ਕੀਤੀ ਹੈ। ਉਹ ਜਿਹੜਾ ਜ਼ਿਆਦਾ ਨੁਕਸਾਨ ਹੋਣ ਤੋਂ ਉਹਨਾਂ ਨੇ ਬਚਾ ਲਿਆ, ਕਿਉਂਕਿ ਕਾਫੀ ਪਲਾਸਟਿਕ ਵਾਲੀ ਜਲਣ ਵਾਲੀ ਆਈਟਮ ਹੈਗੀ ਆ, ਇੱਕ ਹਿਸਾਬ ਦਾ ਪੈਟਰੋਲ ਹੀ ਹੈਗਾ। ਔਰ ਆਪਾਂ ਦੇਖ ਸਕਦੇ ਵੀ ਕਿੰਨੀ ਭਾਰੀ ਜਿਹੜੀ ਅੱਗ ਲੱਗੀ, ਇਸ ਨੂੰ ਲੱਗੀ ਹੈ। ਸਵੇਰਾ ਦਿਨ ਹੋਣ ਕਰਕੇ ਜਿਹੜਾ ਹੈਗਾ ਕਾਫੀ ਜਿਹੜਾ ਹੈਗਾ ਸਮੇਂ ਸਿਰ ਜਿਹੜਾ ਇਹਨੂੰ ਕੰਟਰੋਲ ਕਰ ਲਿਆ ਜਾਵੇਗਾ ਜੀ।
ਪਤਾ ਲੱਗਿਆ ਵੀ ਕਿਵੇਂ ਲੱਗੀ ਅੱਗ, ਕੀ ਕਾਰਨ?
ਨਹੀਂ, ਕੋਈ ਪਤਾ ਨਹੀਂ, ਪ੍ਰੋਗਰਾਮ ਚੱਲ ਰਿਹਾ ਸੀਗਾ, ਮਤਲਬ ਕਾਫੀ ਵੱਡੀ ਗਿਣਤੀ 'ਚ ਇੱਥੇ ਸੀਗੇ ਆਪਣੇ ਜਿਨ੍ਹਾਂ ਦੇ ਮੈਰਿਜ ਹੈਗੀ ਉਹ ਵੀ ਸੀਗੇ ਤੇ ਪੈਲਸ ਦਾ ਸਟਾਫ ਵੀ ਸੀਗਾ, ਉਹਨਾਂ ਨਾਲ ਹੀ ਗੱਲ ਹੋਈ ਹੈ। ਉਹ ਕਹਿੰਦੇ ਕੋਨੇ ਤੋਂ ਅੱਗ ਸ਼ੁਰੂ ਹੋਈ, ਹਵਾ ਤੇਜ਼ ਸੀਗੀ, ਜਿਨ੍ਹਾਂ ਨੂੰ ਇਹ ਫਾਇਰ ਬ੍ਰਿਗੇਡ ਆਉਂਦੀ, ਇਹਨਾਂ ਨੂੰ ਅੱਗ ਫੈਲ ਗਈ ਸਾਰੀ ਤੇਜ਼ ਹਵਾ ਕਰਕੇ।
ਸਰ, ਵੀਰ ਜੀ, ਕੀ ਨਾਂ ਤੁਹਾਡਾ?
ਰਜੇਸ਼ ਆਨੰਦ।
ਸਰ ਜੀ, ਜਿਹੜੀ ਅੱਗ ਲੱਗੀ ਇਹਦੇ ਬਾਰੇ ਜਾਣਕਾਰੀ ਦਿਓ ਸਰ।
ਇਹ ਅਸੀਂ ਕਿਰਾਏ ਤੇ ਦਿੱਤਾ ਹੈ ਟੋਰੈਂਟ ਗੈਸ ਵਾਲਿਆਂ ਨੂੰ। ਉਹਨਾਂ ਦੇ ਪਲਾਸਟਿਕ ਪਾਈਪ ਪਏ ਆ ਉਹਨਾਂ ਦੇ, ਉਹਨਾਂ ਨੂੰ ਥੋੜੀ ਅੱਗ ਲੱਗ ਗਈ ਹੈ। ਤੇ ਲੇਕਿਨ ਇਹ ਜਿਹੜੇ ਆਪਣੇ ਕੀ ਕਹਿੰਦੇ ਆਪਣੇ ਫਾਇਰ ਬ੍ਰਿਗੇਡ ਵਾਲੇ ਆ, ਇਹ ਫੇਲ ਹੈਗੇ, ਇਹਨਾਂ ਕੋਈ ਕੰਮ ਨਹੀਂ ਹੈਗਾ, ਨਾ ਇਹਨਾਂ ਪ੍ਰੈਸ਼ਰ ਹੈਗਾ, ਨਾ ਕੰਟਰੋਲ ਹੋ ਰਿਹਾ ਇਹਨਾਂ ਕੋਲ।
ਤਾਂ ਸਰ ਜੀ, ਫਿਰ ਅੱਗ ਤੇ ਕਿੱਦਾਂ ਕੰਟਰੋਲ ਕੀਤਾ ਜਾਏ ਜੇ ਪ੍ਰੈਸ਼ਰ ਹੀ ਨਹੀਂ ਹੈਗਾ ਇਹਨਾਂ ਕੋਲ, ਅੱਗ ਤੇ ਕਿੱਦਾਂ ਕੰਟਰੋਲ?
ਪ੍ਰੈਸ਼ਰ ਹੀ ਨਹੀਂ ਹੈ ਇਹਨਾਂ ਕੋਲ। ਪ੍ਰੈਸ਼ਰ ਨਹੀਂ ਹੈ। ਤੁਸੀਂ ਦੇਖੋ, ਉਹਦੇ ਦੇਖੋ, ਉਹਦੇ ਮਾਰੋ ਉੱਥੇ, ਉਹ ਦੇਖੋ।
ਸਰ, ਕੀ ਨਾਂ ਤੁਹਾਡਾ?
ਅਮਰਪ੍ਰੀਤ ਸਿੰਘ, ਫਾਇਰ ਅਫਸਰ ਜੀ।
ਜਿਹੜੀ ਅੱਗ ਲੱਗੀ ਇਹਦੇ ਬਾਰੇ ਜਾਣਕਾਰੀ ਦਿਓ।
ਸਰ, ਕਾਲ ਆਈ ਸੀਗੀ ਅਭਿਨੰਦਨ ਪੈਲੇਸ ਦੇ ਨਾਲ ਪੀਵੀਸੀ ਦੀ ਫੈਕਟਰੀ 'ਚ ਪਾਈਪ ਪਏ ਆ, ਉੱਥੇ ਅੱਗ ਲੱਗ ਗਈ ਹੈ। ਉਹ ਕੰਟਰੋਲ ਕਰਨ ਲਈ ਆਏ ਤੇ ਉੱਥੇ ਅੱਗ ਜ਼ਿਆਦਾ ਸੀ। ਅੱਗ ਜ਼ਿਆਦਾ ਹੋਣ ਕਾਰਨ ਪਟਿਆਲਾ, ਡੇਰਾਬੱਸੀ, ਸਰਹੰਦ ਔਰ ਜ਼ੀਰਕਪੁਰ ਤੋਂ ਔਰ ਸੀਲ ਕੈਮੀਕਲ ਤੋਂ ਫਾਇਰ ਟੈਂਡਰ ਮੰਗਾਏ ਜੀ।
ਸਰ, ਕੀ ਚੀਜ਼ ਦੀ ਫੈਕਟਰੀ ਹੈ ਜੀ?
ਤੇ ਪੀਵੀਸੀ ਦੇ ਪਾਈਪ ਇੱਥੇ ਸਟੋਰ ਕੀਤੇ ਹੋਏ ਸੀਗੇ ਜੀ।
ਹਾਂਜੀ।
ਪੀਵੀਸੀ ਦੇ ਪਾਈਪ ਜਿਹੜੇ ਆ ਸਟੋਰ ਕੀਤੇ ਹੋਏ ਸੀ।
ਅੱਛਾ, ਉਹਨਾਂ ਨੂੰ ਅੱਗ ਲੱਗੀ ਹੈ?
ਹਾਂਜੀ ਜੀ ਸਰ।
ਕੋਈ ਮਾੜਾ ਮੋਟਾ ਪਤਾ ਲੱਗਿਆ ਵੀ ਅੱਗ ਲੱਗੀ ਕਿਵੇਂ ਹੈ?
ਨਹੀਂ, ਹਾਲੇ ਸਰ ਇਹ ਦੇਖਦੇ ਆ, ਬਾਅਦ ਚ ਪਤਾ ਕਰਦੇ ਹਾਂ।
ਕੀ ਨਾਂ ਤੁਹਾਡਾ?
ਮੈਂ ਜੈਦੀਪ ਸ਼ਰਮਾ ਜੀ, ਐਸਐਚਓ ਖੇੜੀ ਗੰਡਿਆ।
ਜਿਹੜੀ ਅੱਗ ਲੱਗੀ ਸੀਗੀ, ਕਿੰਨੀ ਦੇਰ ਤੁਹਾਡੇ ਕੋਲ ਤਾਰਾਂ ਕੱਟੀਆਂ ਗਈਆਂ 5
ਵਿਦਇਨ ਅਸੀਂ 15-20 ਮਿੰਟ ਦੇ ਵਿੱਚ ਸਾਨੂੰ ਜਿਵੇਂ ਪਤਾ ਲੱਗਿਆ ਸੀ ਇੱਥੇ ਮੌਕੇ ਤੇ ਪਹੁੰਚ ਗਏ ਹਾਂ। ਅੱਗ ਬਹੁਤ ਹੀ ਜ਼ਿਆਦਾ ਭਿਆਨਕ ਲੱਗੀ ਹੋਈ ਹੈ ਤੇ ਬਾਕੀ ਅਸੀਂ ਕੰਟਰੋਲ ਰੂਮ ਤੇ ਫੋਨ ਕਰਕੇ ਫਾਇਰ ਬ੍ਰਿਗੇਡ ਕੰਟਰੋਲ ਰੂਮ ਤੇ ਵੀ ਇਤਲਾਹ ਦੇ ਦਿੱਤੀ ਤੇ ਫਾਇਰ ਬ੍ਰਿਗੇਡ ਵਗੈਰਾ ਵੀ ਸਾਰੀਆਂ ਬੁਲਾ ਲਈਆਂ ਇੱਥੇ। ਜਿਹੜੀ ਮੌਕੇ ਤੇ ਸਾਰੀਆਂ ਗੱਡੀਆਂ ਇੱਥੇ ਪਹੁੰਚ ਗਈਆਂ, ਤਿੰਨ ਤੋਂ ਚਾਰ ਗੱਡੀਆਂ ਲੱਗ ਚੁੱਕੀਆਂ ਨੇ, ਹੋਰ ਗੱਡੀਆਂ ਅਸੀਂ ਮੰਗਵਾ ਲਈਆਂ ਨੇ। ਨਹੀਂ, ਜਾਨੀ ਕੋਈ ਨੁਕਸਾਨ ਨਹੀਂ ਹੋਇਆ, ਲੇਕਿਨ ਮੌਕੇ ਦੇ ਉੱਤੇ ਜਿੰਨੇ ਵੀ ਮੋਟਰਸਾਈਕਲ ਵਗੈਰਾ ਸਾਰੇ ਅਸੀਂ ਪਿੱਛੇ ਕਰਵਾਤੇ। ਬਾਕੀ ਇਹਨਾਂ ਦੀ ਪਾਈਪਲਾਈਨ ਵਗੈਰਾ ਉਹ ਸਾਰੀ ਪਿੱਛੇ ਕਰਵਾ ਰਹੇ ਹਾਂ ਅਸੀਂ। ਬਾਕੀ ਹਾਈਡਰਲਸ ਵਗੈਰਾ ਲਗਾਈ ਹੋਈਆਂ ਸਾਰੀਆਂ, ਸਾਰੇ ਕਵਰ ਕਰ ਰਹੇ ਹਾਂ ਜੀ ਆਪਣੀ।